ਡੇਰੇ ਵਿੱਚ ਪਹੁੰਚੇ ਹੋ ਪਰਿਵਾਰ ਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਅੱਜ ਕੱਲ ਜਿਹੜਾ ਪੱਟੀ ਕਤਲ ਹੋਇਆ ਸੀ ਸਰਪੰਚ ਦਾ ਜਿਹੜਾ ਗੈਂਗਸਟਰਾਂ ਨੇ ਉਹਨੂੰ ਵਿਆਹ ਦੇ ਵਿੱਚ ਜਿਹੜੇ ਚਿੱਟੇ ਦਿਨ ਮਾਰਿਆ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਸਾਥੀ ਜਿਹੜਾ ਸੀ ਉਹਨਾਂ ਦਾ ਭਤੀਜਾ ਜਿਹੜਾ ਸੀ ਉਹ ਫੱਟਰ ਹੋ ਗਿਆ ਕਿਉਂਕਿ ਉਹਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਫੜਨ ਦੀ ਤੇ ਉਹਦੇ ਵੀ ਉਹਨਾਂ ਨੇ ਗੋਲੀ ਮਾਰੀ ਸੋਦਾ ਮੈਂ ਪਤਾ ਲੈ ਕੇ ਆਇਆ ਅ ਭਜੀ ਅੰਡਰ অবজারਵੇਸ਼ਨ ਹੈ ਆਈਸੀਯੂ ਚ ਹੈ ਪਰਮਾਤਮਾ ਕਰੇ ਉਹ ਸੇਤ ਹੀ ਆਪ ਹੋ ਗਏ ਪਰ ਬਹੁਤ ਮਾੜੀ ਮੰਦਭਾਗੀ ਘਟਨਾ ਹੋਈ ਹੈ ਪੰਜਾਬ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਹੈ ਜਿਸ ਦਾ ਕਿ ਹਰ ਆਮ ਸੁਧਾਰਨ ਨਾਗਰਿਕ ਦੇ ਮਨ ਤੇ ਬਹੁਤ ਮਾੜਾ ਪ੍ਰਭਾਵ ਹੈ ਲੋਕ ਕਾਰੋਬਾਰ ਆਪਣੇ 5 6 7 ਵਜੇ ਬੰਦ ਕਰਕੇ ਘਰਾਂ ਨੂੰ ਜਾਣ ਲੱਗ ਗਏ ਜਿੱਥੇ ਕਿ 10 10 12 12 ਵਜੇ ਤੱਕ ਰੌਣਕਾਂ ਰਹਿੰਦੀਆਂ ਸੀ ਬਾਜ਼ਾਰਾਂ ਦੇ ਵਿੱਚ ਔਰ ਇਹ ਜਿਹੜਾ ਕਤਲ ਹੋਇਆ ਹੈ ਸਰਪੰਚ ਦਾ ਇਹ ਮੈਂ ਦੱਸਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਰਾਜਨੀਤਿਕ ਲੋਕ ਜਿਹੜੀ ਆਪਣੀ ਵਾਵਾ ਕੱਟਣ ਵਾਸਤੇ ਜਿਹੜੇ ਕੰਮ ਕਰਦੇ ਉਹਦਾ ਵੱਡਾ ਨਤੀਜਾ ਹੈ ਕਿਉਂਕਿ ਜਿਹੜੇ ਲਾਲਜੀਤ ਭੁੱਲਰ ਨੇ ਉਹਨਾਂ ਨੇ 15-20 ਦਿਨ ਪਹਿਲੇ ਇੱਕ ਪੌਡਕਾਸਟ ਹੋਇਆ ਸੀ ਐਫਪੀ ਦਾ ਜਿਹੜਾ ਉੱਥੇ ਇੱਕ ਸ਼ੈਲਟਰ ਚਲਾਉਂਦਾ ਲੜਕਾ ਆ ਕਿਉਂਕਿ ਉਹਨੂੰ ਵੀ ਥ੍ਰੈਟ ਸੀ ਉਹਦੇ ਕੋਈ ਫਰौती ਮੰਗਦੇ ਸੀ ਚਲੋ ਉਹਨੇ ਉਹਦਾ ਮੁਕਾਬਲਾ ਕੀਤਾ ਤੇ ਦੋ ਜਿਹੜੇ ਸੀ ਮੇਰਾ ਖਿਆਲ ਜਿਹੜੇ ਕੋਈ ਉਹ ਲੋਟੇਰੇ ਟਾਈ ਬੰਦੇ ਉਹਨੂੰ ਮਾਰਨ ਆਏ ਸੀ ਉਹ ਮਾਰੇ ਗਏ ਪਰ ਉਸ ਤੋਂ ਬਾਅਦ ਉਹਦਾ ਪੋਡਕਾਸਟ ਲਾਲਜੀਤ ਭੁੱਲਰ ਮੰਤਰੀ ਨੇ ਕਰਵਾਇਆ ਕਿ ਤੂੰ ਦੱਸ ਕੇ ਮੈਂ ਮੰਤਰੀ ਕਿੱਡਾ ਤਗੜਾ ਆ ਮੈਂ ਕਿੰਨੀ ਮਦਦ ਕਰਦਾ ਤੁਹਾਡੀ ਮੰਤਰੀ ਸਾਡਾ ਬਹੁਤ ਨਡਾਰਿਆ ਇਹ ਚੀਜ਼ਾਂ ਉਹਦੇ ਤੋਂ ਪੁਵਾਈਆਂ ਤੇ ਇੱਥੇ ਸਰਪੰਚ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਜਾ ਕੇ ਕਹੋ ਪਰ ਸਰਪੰਚ ਮੰਨਿਆ ਨਹੀਂ ਸਰਪੰਚਾਂ ਦਾ ਦੇਖੋ ਅਸੀਂ ਸਰਪੰਚ ਕੋ ਜਿੰਨੇ ਸਰਪੰਚੀ ਕੀਤੀ ਉਹਨਾਂ ਨੂੰ ਪਤਾ ਹੁੰਦਾ ਇਹ ਚੀਜ਼ਾਂ ਬਹੁਤੀਆਂ ਸ਼ੌਕ ਕਰਨ ਵਾਲੀਆਂ ਨਹੀਂ ਹੁੰਦੀ ਆਪਣੀ ਪ੍ਰੋਟੈਕਸ਼ਨ ਹਰ ਕੋਈ ਕਰਦਾ ਸੋ ਉਹ ਪੌਡਕਾਸਟ ਜਦੋਂ ਦਾ ਆਇਆ ਉਦੋਂ ਤੋਂ ਬਾਅਦ ਉਹਨਾਂ ਨੇ ਕਿਉਂਕਿ ਜਿਹੜੇ ਉਹਨਾਂ ਦਾ ਕੰਮ ਹੈ ਕਿ ਇਹੋ ਜਿਹਾ ਕਤਲ ਕਰਕੇ ਫਰੋਤੀਆਂ ਦੀ ਵਸੂਲੀ ਵਧਾਉਣਾ ਗੋਲੀਆਂ ਚਲਾ ਕੇ ਵਧਾਉਣਾ ਤੇ ਜਦੋਂ ਇੱਕ ਬੰਦਾ ਜਿੰਨੇ ਕੋਈ ਫਰੋਤੀ ਲੈਣ ਹੈ ਉਹਨੇ ਉਹਨਾਂ ਦੇ ਬੰਦੇ ਮਾਰੇ ਹੋਣ ਤੇ ਉਹ ਜਾ ਕੇ ਮੁੜ ਕੇ ਪੌਡਕਾਸਟ ਕਰੇ ਤੇ ਕੁਦਰਤੀ ਗੱਲ ਹੈ ਉਹਨਾਂ ਨੇ ਫਿਰ ਉਹਨਾਂ ਨੂੰ ਵੀ ਇੱਕ ਹਿਸਾਬ ਨਾਲ ਚੈਲੰਜ ਹੋ ਗਿਆ ਉਹਨਾਂ ਨੇ ਉਹਦੇ ਰਾਂਝਾ ਚ ਆ ਕੇ ਹੁਣ ਇਹ ਜਿਦਾ ਕਿ ਕੋਈ ਰੌਲਾ ਨਹੀਂ ਹੈਗਾ ਇਸ ਬੰਦੇ ਦਾ ਸਰਪੰਚ ਦਾ ਕੋਈ ਆ ਕਿਸੇ ਦੇ ਨਾਲ ਜਾਂ ਕਿਸੇ ਨਾਲ ਦੁਈ ਦਵੇਜ ਨਹੀਂ ਸੀ ਠੀਕ ਆ ਬਤੌਰ ਸਰਪੰਚੋ ਜਿਹੜਾ ਪਿੰਡ ਦਾ ਬੰਦਾ ਹੋਵੇ ਇਹਦਾ ਹੈਪੀ ਨੂੰ ਥ੍ਰੈਟ ਸੀ ਉਹਦਾ ਹੀ ਵੱਧ ਕਰਦੇ ਸੀ ਵੱਧ ਕਿੰਨ ਸੈਂਸ ਕਿ ਚਲੋ ਪਿੰਡ ਭਾਈਚਾਰਾ ਹੁੰਦਾ ਹੀ ਹੈ ਕੋਈ ਤਾਂ ਸਿੱਧੇ ਤੌਰ ਤੇ ਕੋਈ ਰੌਲਾ ਨਹੀਂ ਸੀ ਪਰ ਉਹਨਾਂ ਨੇ ਇੱਕ ਸੌਫਟ ਟਾਰਗੇਟ ਲੱਭਿਆ ਕਿਉਂਕਿ ਉਹਦੇ ਕੋਈ ਗਨਮੈਨ ਹੈਗੇ ਸੀ ਇਹਦੇ ਡੇ ਭਲੇ ਮਾਨਸ ਪਰਿਵਾਰ ਹੈ ਕਿ ਚਲੋ ਇੱਕ ਸਰਪੰਚ ਕੋ ਪਿਸਟਲ ਹੈਗਾ ਸੀ ਉਹਨੇ ਲਾਇਸੈਂਸ ਬਾਕੀ ਦੇ ਲਸੈਂਸ ਵੀ ਨਹੀਂ ਲਿਆ ਕੇ ਉਹਨਾਂ ਨੂੰ ਚਿਤਕੇਤਾ ਵੀ ਨਹੀਂ ਸੀ ਤੇ ਹੁਣ ਉਹ ਜਿਹੜੇ ਮਤਲਬ ਡੰਡਾ ਹਰੀਕੇੜਾ ਗੈਂਗਸਟਰ ਉਹ ਆਪਣਾ ਪੋਸਟਾ ਪਾ ਰਿਹਾ ਕਿ ਮੈਂ ਤਾਂ ਅਸੀਂ ਮਾਰਨਾ ਹੁਣ ਹੁਣ ਤੇ ਚਲੋ ਬਹਾਨੇ ਬੁੰਨੇ ਬਣਾ ਰਹੇ ਬਹਾਨੇ ਵਾਲੀ ਕੋਈ ਗੱਲ ਨਹੀਂ ਗੱਲ ਸਿੱਧੀ ਜੀ ਇਹ ਹੈ ਕਿ ਇਹ ਮੰਤਰੀ ਦੀ ਕਹਿ ਲੋ ਕਿ ਇੱਕ ਕੋਤਾਹੀ کہہ ਸਕਦੇ ਆ ਇੱਕ ਆਪਣੇ ਆਪ ਨੂੰ ਵੱਡਾ ਦੱਸਣ ਦੀ ਜਿਹੜੀ ਇੱਕ ਮਨ ਦੇ ਵਿੱਚ ਲਾਲਸਾ ਆ ਉਹ ਇਹੋ ਜਿਹੀ ਪੋਡਕਾਸਟ ਕਰਾ ਕੇ ਤੇ ਅੱਜ ਇਹ ਵੇਖ ਲਓ ਇੱਕ ਜੀ ਆ ਉਹ ਤੇ ਟਾਰਗੇਟ ਨਹੀਂ ਹੋਇਆ ਤੇ ਇੱਕ ਸੌ ਟਾਰਗੇਟ ਉਸੇ ਪਿੰਡ ਦਾ ਹੋ ਗਿਆ ਸੋ ਮੈਂ ਕਹਿਣਾ ਚਾਹੁੰਦਾ ਚਲੋ ਇਹ ਤੇ ਮੈਂ ਤਾਂ ਗੱਲ ਦੱਸੀ ਹੈ ਕਿ ਇਹ ਇਹ ਤੇ ਸਭਕ ਲੈਣਾ ਚਾਹੀਦਾ ਜਿਹੜੇ ਝੂਠੀਆਂ ਸ਼ੋਰਤਾ ਨਾ ਉਹ ਪੌਡਕਾਸਟ ਨਾ ਨਹੀਂ ਮਿਲਣੀ ਆ ਉਹ ਜਦੋਂ ਪੰਜਾਬ ਚ ਸ਼ਾਂਤੀ ਆਊਗੀ ਜਦੋਂ ਲੋਕ ਬੇਖੌਫ ਹੋਣਗੇ ਉਹ ਆਪਣੇ ਆਪ ਹੀ ਲੋਕਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ ਤੁਹਾਡੇ ਪੌਡਕਾਸਟ ਕਰਾਇਆ ਜਾਂ ਤੁਹਾਡੇ ਦੇ ਇਹੋ ਜਿਹੀ ਹਰਕਤਾਂ ਕੀਤਾ ਕੁਝ ਨਹੀਂ ਹੋਣਾ ਸਰ ਲੱਗਦਾ ਹੈ ਕਿ ਜਿਸ ਤਰ੍ਹਾਂ ਐਸਐਚਓ ਡੀਐਸਪੀ ਨੂੰ ਸਸਪੈਂਡ ਕਰਤਾ ਗਿਆ ਮੰਤਰੀ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਉਹ ਸਿਰਫ ਇੱਕ ਖਬਰ ਨੂੰ ਘਟਾਉਣ ਵਾਸਤੇ ਇਸ ਖਬਰ ਨੂੰ ਘਟਾਉਣ ਵਾਸਤੇ ਇਹ ਖਬਰ ਬਣਾਈ ਗਈ ਆ ਕਿ ਉਹਨੂੰ ਉਹਦੇ ਦੇਖੋ ਫਿਰ ਕਿੰਨੇ ਕੇ ਸਸਪੈਂਡ ਕਰੋਗੇ ਰੋਜ਼ ਹੀ ਤਕਰੀਬਨ ਪੰਜਾਬ ਚ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੋ ਗਈ ਆ ਵੀ ਤਕਰੀਬਨ ਅਮਰਸਰ ਦੇ ਜੋ ਮੈਨੂੰ ਪਤਾ ਹੈ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲਾਂ ਚ ਐਵਰੇਜ 20 ਤੋਂ 25 ਗਨਸ਼ੌਟ ਦੇ ਕੇਸ ਆਉਂਦੇ ਇਹ ਅਮਰਸਰ ਦੀ ਗੱਲ ਹੈ ਤੇ ਬਾਕੀਆਂ ਜਿਵੇਂ ਹੁੰਦੇ ਹੋਣਗੇ ਜਿਵੇਂ ਚਮਨਦੀਪ ਆ ਜਾਂ ਸਰਕਾਰੀ ਹਸਪਤਾਲ ਤੇ 20 25 ਗਨਸ਼ੌਟ ਆਉਂਦੇ ਉਹਨਾਂ ਚ ਕੁਝ ਫਰੋਤੀਆਂ ਵਾਲੇ ਨੇ ਕੁਝ ਆਪਸ ਚ ਵੀ ਲੜਾਈ ਝਗੜੇ ਨੇ ਕਿਉਂਕਿ ਲੋਕੀ ਕਾਨੂੰਨ ਨੂੰ ਆਪਣੇ ਹੱਥ ਚ ਲੈਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈ ਜਦੋਂ ਕਾਨੂੰਨ ਤੋਂ ਵਿਸ਼ਵਾਸ ਮੁੱਕ ਜੇ ਜਾ ਕਾਨੂੰਨ ਕਮਜ਼ੋਰ ਹੋ ਜੇ ਜਾਂ ਸਰਕਾਰ ਕਮਜ਼ੋਰ ਹੋ ਜੇ ਤਾਂ ਆਕੇ ਇਹ ਹਾਲਾਤ ਪੈਦਾ ਹੁੰਦੇ ਨੇ ਇਹ ਸਟੇਜਾਂ ਦੇ ਉੱਪਰ ਡੀਜੀਪੀ ਸਾਹਿਬ ਦਾ ਜਾਣਾ ਕਿੰਨਾ ਜ਼ਰੂਰੀ ਹੈ ਇਹ ਇਹੀ ਚੀਜ਼ ਹੈ ਨਾ ਜੀ ਉਹ ਡੀਜੀਪੀ ਵੀ ਜਿਹੜੇ ਨੇ ਉਹ ਮੇਰਾ ਮੰਨਣਾ ਕਿ ਉਹਨਾਂ ਦੇ ਵੀ ਜਿਹੜੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਨੂੰ ਕਨਸਟੀਟਿਊਸ਼ਨ ਰਾਈਟ ਮਿਲੇ ਨੇ ਉਹਨਾਂ ਦੇ ਧੜੀਆਂ ਉਡਾਰੇ ਨੇ ਉਹ ਹੁਣ ਇਸ ਵੇਲੇ ਇੱਕ ਆਮ ਆਦਮੀ ਪਾਰਟੀ ਦੇ ਤੁਸੀਂ ਕਹੋ ਕਿ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ ਜਾਂ ਤੇ ਉਹਨਾਂ ਨੂੰ ਦੇਖੋ ਕਾਨੂੰਨ ਦੇ ਮੁਤਾਬਕ ਉੱਥੇ ਚੀਫ ਸੈਕਟਰੀ ਤੇ ਡੀਜੀਪੀ ਨਹੀਂ ਸੀ ਜਾਣਾ ਚਾਹੀਦਾ ਇਹੋ ਹੀ ਕਾਰਨ ਹੈ ਕਿ ਜਿਹੜਾ ਇੰਡੀਪੈਂਡੈਂਟ ਕਾਰਜ ਪ੍ਰਣਾਲੀ ਆ ਉਹ ਬਿਲਕੁਲ ਖਤਮ ਹੋ ਗਈ ਹੈ ਉਹ ਦਬਾਅ ਚ ਵੀ ਆ ਉਹ ਡਰ ਚ ਵੀ ਆ ਜੇ ਉਹ ਗਏ ਹੋਣਗੇ ਜਾਂ ਦਬਾਅ ਜਾਂ ਡਰ ਚ ਗਏ ਹੋਣਗੇ ਅਦਰਵਾਈ ਤੇ ਕਦੀ ਵੀ ਅਜੇ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਕਦੀ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਕਿ ਕੋਈ ਆ ਕੇ ਉੱਥੇ ਡੀਜੀਪੀ ਜਾਂ ਕੋਈ ਚੀਫ ਸੈਕਟਰੀ ਕਿਸੇ ਪੋਲੀਟੀਕਲ ਫੰਕਸ਼ਨ ਤੇ ਬੋਲੇ ਇਹ ਕਹਿੰਦੇ ਸਰਕਾਰੀ ਫੰਕਸ਼ਨ ਹੈ ਇਹ ਸਰਕਾਰੀ ਫੰਕਸ਼ਨ ਹੈ ਤੇ ਮਾਂ ਜੋ ਕੇਜਰੀਵਾਲ ਸਾਹਿਬ ਤੇ ਮਾਂ ਜੋ ਸੁਸੋਧਿਆ ਜੀ ਉੱਥੇ ਕੀ ਕਰ ਰਹੇ ਸੀ ਉਹਨਾਂ ਦਾ ਕੀ ਕੰਮ ਸੀ ਫਿਰ ਤੋਂ ਕੀ ਝਾੜੂ ਦੇ ਚੰਡੇ ਥਲੇ ਸਰਕਾਰੀ ਫੰਕਸ਼ਨ ਹੋਣਾ ਸੀ ਸੋ ਐਸ ਵੇਲੇ ਸੱਤਾ ਦੀ ਲਾਲਸਾ ਦੇ ਵਿੱਚ ਪੰਜਾਬ ਨੂੰ ਡੁੱਬਿਆ ਜਾ ਰਿਹਾ ਤੇ ਦੋਹਾਂ ਹੱਥਾਂ ਨਾਲ ਲੁੱਟਿਆ ਵੀ ਜਾ ਰਿਹਾ ਤੇ ਕੁੱਟਿਆ ਵੀ ਜਾ ਰਿਹਾ ਔਰ ਇਹ ਐਸ ਵੇਲੇ ਗੈਂਗਲੈਡ ਬਣ ਚੁੱਕਾ ਹੈ ਔਰ ਇਸ ਖਾਸ ਕਰ ਅਮਰਸਾ ਜਿਹੜਾ ਮੱਝਾ ਬੈਠੇ ਇੱਥੇ ਤੇ ਬਹੁਤ ਬੁਰੇ ਹਾਲਤ ਨੇ ਕੋਈ ਦੂਜਾ ਚੌਥਾ ਘਰ ਸ਼ਾਇਦ ਹੀ ਬਚਿਆ ਹੋਵੇ ਫਰੋਤੀ ਦੇਣ ਤੋਂ ਇਹ ਤੇ ਉਹ ਨੇ ਜਿਹੜੇ ਪਤਾ ਲੱਗ ਜਾਂਦੇ ਆ ਤਾਂ ਜਿਹੜੇ ਨਹੀਂ ਦਿੰਦੇ ਜਿਹੜੇ ਚੁੱਪਚੀਪੇ ਤੇ ਦੇਈ ਜਾਂਦੇ ਨੇ ਅੱਜ ਦੂਜਾ ਦਿਨ ਹੋਲ ਚੱਕਾ ਰਹੀ ਆ ਇਹਦਾ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਜੀ ਪੁਲਿਸਰੇ ਵੱਲੋਂ ਦੇਖੋ ਦੇਖੋ ਉਹ ਤੇ ਚਲੋ ਪੁਲਿਸ ਲੱਗੀ ਹੋਊਗੀ ਉਹ ਕਰ ਲੇਗੀ ਪਰ ਮੇਰਾ ਮਕਸਦ ਹੈ ਕਿ ਗ੍ਰਿਫਤਾਰ ਹੋ ਗਈ ਜਾਂ ਮੁਕਾਬਲਾ ਹੋ ਗਿਆ ਇਹ ਹਾਲਿਆ ਇਹਨਾਂ ਦੇ ਪਛਾਣ ਤੱਕ ਕਿਉਂ ਨਹੀਂ ਜਾਇਆ ਜਾਂਦਾ ਕਿ ਕਿੰਨੇ ਲਿਆਂਦਾ ਕਿੰਨੇ ਹੰਡਰ ਕੀਦਾ ਕੋਈ ਜਿੰਨੇ ਵੀ ਅਜੇ ਤੱਕ ਇਹਨਾਂ ਨੇ ਮੁਕਾਬਲੇ ਕੀਤੇ ਜਾਂ ਫੜੇ ਨੇ ਉਹਦੀ ਬੈਕ ਤੱਕ ਜਾਂਦੀ ਨਹੀਂਗੇ ਇਹਦੀ ਬੈਕਬੋਨ ਕੌਣ ਹੈ ਇੱਕ ਬਹੁਤ ਜਿਤੇ ਟਾਰਗੇਟ ਕੀਤੇ ਜਾ ਰਹੇ ਨੇ ਅੱਗੇ ਵੀ ਟਾਰਗੇਟ ਹੋਇਆ ਦੇਖੋ ਕਾਰਨ ਇਹ ਹੁੰਦਾ ਕਿ ਕਈ ਵਾਰ ਜਿਹੜੇ ਸਰਕਾਰ ਦੇ ਹੁੰਦੇ ਕਿ ਜਿਹੜੇ ਜਿਹੜੇ ਗਏ ਜਿਹੜੇ ਵਿਰੋਧੀ ਧਿਰ ਦੇ ਹੁੰਦੇ ਉਹ ਕਈ ਵਾਰ ਬਹੁਤ ਜ਼ਿਆਦਾ ਇਹੋ ਜੀਆਂ ਗੱਲਾਂ 'ਚ ਨਹੀਂ ਆਉਂਦੇ ਤੇ ਸੱਤਾ ਦੇ ਮਤਲਬ ਸਾਥ ਦੇ ਕਰਕੇ ਕਈ ਵਾਰ ਜਿਹੜੇ ਜਿਹੜੇ ਮੁਕੀ ਹੁੰਦੇ ਨੇ ਪਿੰਡਾਂ ਦੇ ਜਾਂ ਕੰਮ ਕਰਾਉਣ ਕਰਕੇ ਜਾਂ ਥਾਣੇ ਬਿਠਾਣਿਆਂ ਦੇ ਵਿੱਚ ਉਹਨਾਂ ਦੀ ਚੈਲ ਕਦਮੀ ਜ਼ਿਆਦੀ ਹੁੰਦੀ ਹੈ ਜਿਹਦੀ ਵਜ੍ਹਾ ਕਰਕੇ ਕਈ ਵਾਰ ਉਹ ਟਾਰਗੇਟ 'ਚ ਜ਼ਿਆਦਾ ਆ ਜਾਂਦੇ ਆ